ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਜਿਹੜਾ ਜ਼ਿੰਮਾ ਹੈ, ਉਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਆ ਗਿਆ ਹੈ। ਲਗਾਤਾਰ ਕਈ ਸਾਲਾਂ ਤੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੇਸ ਲਗਾਇਆ ਹੋਇਆ ਸੀ Punjab ਹਰਿਆਣਾ ਹਾਈਕੋਰਟ ਦੇ ਵਿੱਚ ਕਿ ਪੁਰਾਤਨ ਵਿਭਾਗ ਆ ਜਿਹੜਾ, ਉਹ ਇਸ ਦੀ ਜ਼ਿੰਮੇਵਾਰੀ ਨਾ ਲਵੇ, ਸ਼੍ਰੋਮਣੀ ਕਮੇਟੀ ਨੂੰ ਜਿਹੜੀ ਦਿਵਾਨ ਟੋਡਰ ਮੱਲ ਦੀ ਹਵੇਲੀ ਹੈ ਉਸ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਔਰ ਦੱਸ ਦਈਏ ਕਿ ਜਿਸ ਨੂੰ ਲੈ ਕੇ ਪੁਰਾਤਨ ਵਿਭਾਗ ਦਾ ਪੱਖ ਸੀ ਕਿ ਜਿਹੜੀ ਇਹਦੀ ਪੁਰਾਣੀ ਜਿਹੜੀ ਪੁਰਾਤਨ ਦਿੱਖ ਹੈ ਉਸ ਨੂੰ ਛੇੜਛਾੜ ਨਾ ਕੀਤੀ ਜਾਵੇ, ਉਸ ਨੂੰ ਬਰਕਰਾਰ ਰੱਖਿਆ ਜਾਵੇ। ਜਿਸ ਕਰਕੇ ਜਿਹੜਾ ਪੁਰਾਤਨ ਵਿਭਾਗ ਆ, ਕੇਂਦਰੀ ਮੰਤਰਾਲਾ ਹੋਵੇ, Punjab ਦਾ ਜਿਹੜਾ ਪੁਰਾਣੀਆਂ ਇਮਾਰਤਾਂ ਦਾ ਮੰਤਰਾਲਾ, ਉਹਨਾਂ ਨੇ ਇਹ ਪੱਖ ਰੱਖੇ ਹੋਏ ਸੀ, ਜਿਹਦੇ ਚੱਲਦੇ ਹੁਣ ਹਾਈ ਕੋਰਟ ਨੇ ਜ਼ਿੰਮੇਵਾਰੀ, Punjab ਹਰਿਆਣਾ ਹਾਈਕੋਰਟ ਨੇ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਇਸ ਦੀ ਜਿਹੜੀ ਜ਼ਿੰਮੇਵਾਰੀ ਲਵੇ ਔਰ ਇਸ ਦੀ ਜਿਹੜੀ ਪੁਰਾਤਨ ਦਿੱਖ ਆ ਇਸੇ ਤਰ੍ਹਾਂ ਰੱਖੇ, ਪਰ ਜਿਹੜੀ ਇਸ ਦੀ ਸਾਂਭ ਸੰਭਾਲ ਆ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਸੇ ਆ ਚੁੱਕੀ ਹੈ। ਤੁਹਾਨੂੰ ਦੱਸਦੇ ਕਿ ਲਗਾਤਾਰ ਕਈ ਸਾਲਾਂ ਤੋਂ ਇਹ ਕੇਸ ਚੱਲਦਾ ਆ ਰਿਹਾ ਸੀ। ਏਸੀ ਅਰੋੜਾ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, 2014 ਦੇ ਵਿੱਚ ਵੀ ਇਸ ਦੀ ਸੁਣਵਾਈ ਹੋਈ ਸੀ, 16 ਚ ਹੋਈ ਔਰ ਅੱਜ ਫੇਰ ਇਸ ਦੀ ਸੁਣਵਾਈ ਹੋਈ ਹੈ। ਔਰ ਜਿਹੜੇ ਮੁੱਖ ਕਾਰਨ ਨੇ ਦੱਸਦੀ ਕਿ ਪੁਰਾਤਨ ਵਿਭਾਗ ਸੀ ਕਿ ਪੁਰਾਣੀਆਂ ਇਮਾਰਤਾਂ ਦੀ ਜਿਹੜੀ ਦਿੱਖਾਂ ਨੇ ਉਹਨਾਂ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਜਿਸ ਕਰਕੇ ਲਗਾਤਾਰ ਕਈ ਸਾਲਾਂ ਤੋਂ ਸੀ ਕਿ ਸ਼੍ਰੋਮਣੀ ਕਮੇਟੀ ਆਪਣਾ ਕਹਿ ਰਹੀ ਸੀ ਕਿ ਸਾਨੂੰ ਇਸ ਦੀ ਦੇਖ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਤਾਂ ਹੁਣ ਹਰਿਆਣਾ ਹਾਈ ਕੋਰਟ ਨੇ, Punjab ਹਰਿਆਣਾ ਹਾਈਕੋਰਟ ਨੇ ਜ਼ਿੰਮੇਵਾਰੀ ਦੇ ਦਿੱਤੀ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਜਿਹੜਾ ਇਸ ਦਾ ਜਿਹੜਾ ਦਿੱਖ ਆ, ਪੁਰਾਤਨ ਦਿੱਖ ਆ, ਉਸ ਨੂੰ ਬਰਕਰਾਰ ਰੱਖਿਆ ਜਾਵੇ, ਇਸ ਨੂੰ ਨਵੇਂ ਢਾਂਚੇ 'ਚ ਨਾ ਬਦਲਿਆ ਜਾਵੇ। ਹਾਂ, ਕੁਝ ਕੁ ਤਬਦੀਲੀਆਂ ਜ਼ਰੂਰ ਕੀਤੀਆਂ ਜਾਣਗੀਆਂ। ਇੱਕ ਨਵਾਂ ਜਿਹੜਾ ਆਰਟੀਕਲ ਜਿਹੜਾ ਤਿਆਰ ਕੀਤਾ ਗਿਆ ਸੀ ਨਕਸ਼ਾ, ਜਿਸ ਕਰਕੇ ਹਵੇਲੀ ਨੂੰ ਉਸੇ ਤਰ੍ਹਾਂ ਜਿਹੜੀ ਜਹਾਜ਼ ਹਵੇਲੀ ਨੂੰ ਜਿਹੜੇ ਦੁਬਾਰਾ ਮੁਰੰਮਤ ਕਰਨ ਦੀ ਗੱਲ ਕੀਤੀ ਸੀ, ਤਾਂ ਹੁਣ ਹੋ ਸਕਦਾ ਕਿ ਇਸ ਦੀ ਮੁਰੰਮਤ ਹੋਵੇ, ਨਵੀਂ ਇਸ ਦੀ ਜਿਹੜੀ ਦਿੱਖ ਦਿੱਤੀ ਜਾਵੇ, ਪਰ ਪੁਰਾਤਨ ਦਿੱਖ ਨੂੰ ਉਸੇ ਤਰ੍ਹਾਂ ਰੱਖਿਆ ਜਾ ਸਕਦਾ। ਇੱਕ ਪਾਸੇ ਇਸੇ ਤਰ੍ਹਾਂ ਜਿਹੜੀ ਹਵੇਲੀ ਬਣ ਸਕਦੀ ਹੈ, ਪਰ ਇਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਰੇਗੀ। ਇਸ ਦੇ ਇਤਿਹਾਸ ਬਾਰੇ ਵੀ ਮੈਂ ਜ਼ਰੂਰ ਤੁਹਾਨੂੰ ਦੱਸ ਸਕਦਾ। ਇਸ ਦਾ ਇਤਿਹਾਸ ਹੈ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ, ਮਾਤਾ ਗੁਜਰ ਕੌਰ ਜੀ ਦਾ ਉਹ ਜਿਹੜਾ ਸਰੀਰ ਸੀ ਜਿਨ੍ਹਾਂ ਨੂੰ ਅੰਤਿਮ ਰਸਮਾਂ ਦਿੱਤੀਆਂ ਗਈਆਂ, ਦੇਹਾਂ ਨੂੰ ਸੰਸਕਾਰ ਕੀਤਾ ਗਿਆ ਸੀ। ਭਾਈ ਦਿਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਜਿਹੜੀ ਜਾਇਦਾਦ ਲਗਾ ਕੇ ਉਹਨਾਂ ਨੇ ਸੰਸਕਾਰ ਕੀਤਾ ਸੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਗੁਰਦੁਆਰਾ ਸੁਸ਼ੋਭਿਤ ਆ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਸਰਹੰਦ ਦੇ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਇਹ ਦਿਵਾਨ ਟੋਡਰ ਮੱਲ ਦੀ ਹਵੇਲੀ ਆ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਸੀ। ਤਾਂ ਇਤਿਹਾਸ ਨਾਲ ਵੀ ਜਾਣੂ ਕਰਵਾ ਦਿੱਤਾ ਤੇ ਇਹ ਵੀ ਦੱਸ ਦਈਏ ਕਿ ਜਿਹੜਾ ਇਸ ਤੇ ਹੁਣ ਜਿਹੜੇ ਦੋ ਪਲੱਸ ਪੁਆਇੰਟ ਨੇ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਆ ਚੁੱਕੀ ਆ, ਦੂਸਰੇ ਕਈ ਸਾਲਾਂ ਤੋਂ ਕੇਸ ਲਟਕ ਰਿਹਾ ਸੀ ਤੇ ਇਸ ਨੂੰ ਜਿਹੜਾ ਨਵਾਂ ਥੋੜਾ ਜਿਹਾ ਜਿਹੜਾ ਇੱਕ ਇਸ ਦਾ ਜਿਹੜਾ ਨਕਸ਼ਾ ਦਿੱਤਾ ਜਾਵੇਗਾ ਸ਼੍ਰੋਮਣੀ ਕਮੇਟੀ ਵੱਲੋਂ, ਕਾਫੀ ਲੱਖਾਂ ਕਰੋੜਾਂ ਦਾ ਖਰਚ ਵੀ ਆਵੇਗਾ, ਦੇਖਭਾਲ ਕੀਤੀ ਜਾਵੇਗੀ ਔਰ ਤਮਾਮ ਜਿਹੜੀਆਂ ਸੰਗਤਾਂ ਸੀ ਉਹਨਾਂ ਦਾ ਕਹਿਣਾ ਸੀ ਕਿ ਭਾਈ ਦਿਵਾਨ ਟੋਡਰ ਮੱਲ ਦਾ ਉਹ ਇਤਿਹਾਸ ਆ ਜਿਨ੍ਹਾਂ ਨੇ ਖੜੀਆਂ ਮੋਹਰਾਂ ਕਰਕੇ ਸਾਡੇ ਸਿਰ ਕਰਜ਼ ਚੜਾਇਆ ਹੋਇਆ ਹੈ, ਅਸੀਂ ਉਹਨਾਂ ਦੀ ਹਵੇਲੀ ਨੂੰ ਸਾਂਭ ਸੰਭਾਲ ਕੇ ਰੱਖੀਏ, ਜਿਸ ਕਰਕੇ ਲਗਾਤਾਰ ਸੰਗਤਾਂ ਵੀ ਦੇਸਾਂ ਵਿਦੇਸਾਂ ਤੋਂ ਕਹਿ ਰਹੀਆਂ ਸੀ ਕਿ ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਨਿਗਰਾਨੀ ਕੀਤੀ ਜਾਵੇ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਅੱਜ ਜਿਹੜੇ ਹੁਕਮ ਦੇ ਦਿੱਤੇ ਗਏ ਨੇ ਕਿ ਜਿਹੜੀ ਇਹ ਹਵੇਲੀ ਆ ਸ਼੍ਰੋਮਣੀ ਕਮੇਟੀ ਇਸ ਨੂੰ ਜਿਹੜੀ ਸਾਂਭ ਸੰਭਾਲ ਕਰੇ, ਇਸ ਦੀ ਦਿੱਖ ਨੂੰ ਜਿਹੜੀ ਬਰਕਰਾਰ ਰੱਖੇ, ਪੁਰਾਤਨ ਦਿੱਖ ਉਸੇ ਤਰ੍ਹਾਂ ਰੱਖੀ ਜਾਵੇ, ਇਸ ਨੂੰ ਜਿਹੜਾ ਨਵਾਂ ਨਕਸ਼ਾ ਦਿੱਤਾ ਜਾਣਾ ਉਹ ਵੀ ਭਾਵੇਂ ਜ਼ਰੂਰ ਵਰਤਿਆ ਜਾਵੇ, ਪਰ ਇਸ ਦੀ ਜਿਹੜੀ ਪੁਰਾਤਨ ਦਿੱਖ ਆ ਉਸੇ ਤਰ੍ਹਾਂ ਬਰਕਰਾਰ ਰੱਖੀ ਜਾਵੇ। ਤਾਂ ਹੁਣ ਇਸ ਦੀ ਸਾਂਭ ਸੰਭਾਲ ਦਾ ਜੁਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਗਿਆ ਹੈ ਤੇ ਹੁਣ ਦਿਵਾਨ ਟੋਡਰ ਮੱਲ ਦੀ ਹਵੇਲੀ ਦੀ ਜਿਹੜੀ ਨਵੀਂ ਦਿੱਖ ਹੋ ਸਕਦਾ ਬਣ ਜਾਵੇਗੀ। ਪਰ ਨਾਲ ਚੇਤਾਵਨੀ ਵੀ ਦਿੱਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਪੁਰਾਤਨ ਵਿਭਾਗ ਕਹਿ ਰਿਹਾ ਹੈ ਕਿ ਇਸ ਦੀਆਂ ਜਿਹੜੀ ਪੁਰਾਤਨ ਦਿੱਖਾਂ ਨੇ ਉਸੇ ਤਰ੍ਹਾਂ ਰੱਖੀਆਂ ਜਾਣ, ਭਾਵੇਂ ਕਿ ਜਿਹੜੀ ਪੁਰਾਣੀ ਰਸੋਈ ਆ, ਥੱਲੇ ਜਿਹੜੇ ਜਿਸ ਤਰ੍ਹਾਂ ਇਸ ਦੇ ਕਮਰੇ ਨੇ ਉਹ ਬਰਕਰਾਰ ਰੱਖੇ ਜਾਣ, ਹਾਂ ਇਸ ਦੀ ਸਾਂਭ ਸੰਭਾਲ ਜ਼ਰੂਰ ਰੱਖੀ ਜਾਵੇ, ਕਿਉਂਕਿ ਜਿਹੜੇ ਭੁਚਾਲ ਜਾਂ ਹੋਰ ਜਿਹੜੀਆਂ ਕੁਦਰਤੀ ਆਫਤਾਂ ਆਉਣ ਕਰਕੇ ਜਿਹੜੀ ਹਵੇਲੀ ਢਹਿ ਢੇਰੀ ਹੋਈ ਪਈ ਸੀ। ਸੋ ਜਿਸ ਕਰਕੇ ਹੁਣ ਇਸ ਦੀ ਸਾਂਭ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ ਤੇ ਦੁਬਾਰਾ ਇਸ ਦਾ ਹੋ ਸਕਦਾ ਨਿਰਮਾਣ ਵੀ ਹੋ ਸਕਦਾ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਜਿਹੜਾ ਜਿੰਮਾ ਹੈ ਉਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਆ ਗਿਆ ਹੈ। ਲਗਾਤਾਰ ਕਈ ਸਾਲਾਂ ਤੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੇਸ ਲਗਾਇਆ ਹੋਇਆ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਪੁਰਾਤਨ ਵਿਭਾਗ ਆ ਜਿਹੜਾ ਉਹ ਇਸ ਦੀ ਜ਼ਿੰਮੇਵਾਰੀ ਨਾ ਲਵੇ, ਸ਼੍ਰੋਮਣੀ ਕਮੇਟੀ ਨੂੰ ਜਿਹੜੀ ਦਿਵਾਨ ਟੋਡਰ ਮੱਲ ਦੀ ਹਵੇਲੀ ਹੈ ਉਸ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਔਰ ਦੱਸ ਦਈਏ ਕਿ ਜਿਸ ਨੂੰ ਲੈ ਕੇ ਪੁਰਾਤਨ ਵਿਭਾਗ ਦਾ ਪੱਖ ਸੀ ਕਿ ਜਿਹੜੀ ਇਹਦੀ ਪੁਰਾਣੀ ਜਿਹੜੀ ਪੁਰਾਤਨ ਦਿੱਖ ਹੈ ਉਸ ਨੂੰ ਛੇੜਛਾੜ ਨਾ ਕੀਤੀ ਜਾਵੇ, ਉਸ ਨੂੰ ਬਰਕਰਾਰ ਰੱਖਿਆ ਜਾਵੇ, ਜਿਸ ਕਰਕੇ ਜਿਹੜਾ ਪੁਰਾਤਨ ਵਿਭਾਗ ਆ, ਕੇਂਦਰੀ ਮੰਤਰਾਲਾ ਹੋਵੇ, Punjab ਦਾ ਜਿਹੜਾ ਪੁਰਾਣੀਆਂ ਇਮਾਰਤਾਂ ਦਾ ਮੰਤਰਾਲਾ, ਉਹਨਾਂ ਨੇ ਇਹ ਪੱਖ ਰੱਖੇ ਹੋਏ ਸੀ, ਜਿਹਦੇ ਚੱਲਦੇ ਹੁਣ ਹਾਈ ਕੋਰਟ ਨੇ ਜ਼ਿੰਮੇਵਾਰੀ, ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਇਸ ਦੀ ਜਿਹੜੀ ਜ਼ਿੰਮੇਵਾਰੀ ਲਵੇ ਔਰ ਇਸ ਦੀ ਜਿਹੜੀ ਪੁਰਾਤਨ ਦਿੱਖ ਆ ਇਸੇ ਤਰ੍ਹਾਂ ਰੱਖੇ, ਪਰ ਜਿਹੜੀ ਇਸ ਦੀ ਸਾਂਭ ਸੰਭਾਲ ਆ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਸੇ ਆ ਚੁੱਕੀ ਹੈ। ਤੁਹਾਨੂੰ ਦੱਸਦੇ ਕਿ ਲਗਾਤਾਰ ਕਈ ਸਾਲਾਂ ਤੋਂ ਇਹ ਕੇਸ ਚੱਲਦਾ ਆ ਰਿਹਾ ਸੀ। ਏਸੀ ਅਰੋੜਾ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, 2014 ਦੇ ਵਿੱਚ ਵੀ ਇਸ ਦੀ ਸੁਣਵਾਈ ਹੋਈ ਸੀ, 16 ਚ ਹੋਈ ਔਰ ਅੱਜ ਫੇਰ ਇਸ ਦੀ ਸੁਣਵਾਈ ਹੋਈ ਹੈ। ਔਰ ਜਿਹੜੇ ਮੁੱਖ ਕਾਰਨ ਨੇ ਦੱਸਦੀ ਕਿ ਪੁਰਾਤਨ ਵਿਭਾਗ ਸੀ ਕਿ ਪੁਰਾਣੀਆਂ ਇਮਾਰਤਾਂ ਦੀ ਜਿਹੜੀ ਦਿੱਖਾਂ ਨੇ ਉਹਨਾਂ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਜਿਸ ਕਰਕੇ ਲਗਾਤਾਰ ਕਈ ਸਾਲਾਂ ਤੋਂ ਸੀ ਕਿ ਸ਼੍ਰੋਮਣੀ ਕਮੇਟੀ ਆਪਣਾ ਕਹਿ ਰਹੀ ਸੀ ਕਿ ਸਾਨੂੰ ਇਸ ਦੀ ਦੇਖ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਤਾਂ ਹੁਣ ਹਰਿਆਣਾ ਹਾਈ ਕੋਰਟ ਨੇ, ਪੰਜਾਬ ਹਰਿਆਣਾ ਹਾਈ ਕੋਰਟ ਨੇ ਜ਼ਿੰਮੇਵਾਰੀ ਦੇ ਦਿੱਤੀ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਜਿਹੜਾ ਇਸ ਦਾ ਜਿਹੜਾ ਦਿੱਖ ਆ, ਪੁਰਾਤਨ ਦਿੱਖ ਆ, ਉਸ ਨੂੰ ਬਰਕਰਾਰ ਰੱਖਿਆ ਜਾਵੇ, ਇਸ ਨੂੰ ਨਵੇਂ ਢਾਂਚੇ 'ਚ ਨਾ ਬਦਲਿਆ ਜਾਵੇ। ਹਾਂ, ਕੁਝ ਕੁ ਤਬਦੀਲੀਆਂ ਜ਼ਰੂਰ ਕੀਤੀਆਂ ਜਾਣਗੀਆਂ। ਇੱਕ ਨਵਾਂ ਜਿਹੜਾ ਆਰਟੀਕਲ ਜਿਹੜਾ ਤਿਆਰ ਕੀਤਾ ਗਿਆ ਸੀ ਨਕਸ਼ਾ, ਜਿਸ ਕਰਕੇ ਹਵੇਲੀ ਨੂੰ ਉਸੇ ਤਰ੍ਹਾਂ ਜਿਹੜੀ ਜਹਾਜ਼ ਹਵੇਲੀ ਨੂੰ ਜਿਹੜੇ ਦੁਬਾਰਾ ਮੁਰੰਮਤ ਕਰਨ ਦੀ ਗੱਲ ਕੀਤੀ ਸੀ, ਤਾਂ ਹੁਣ ਹੋ ਸਕਦਾ ਕਿ ਇਸ ਦੀ ਮੁਰੰਮਤ ਹੋਵੇ, ਨਵੀਂ ਇਸ ਦੀ ਜਿਹੜੀ ਦਿੱਖ ਦਿੱਤੀ ਜਾਵੇ, ਪਰ ਪੁਰਾਤਨ ਦਿੱਖ ਨੂੰ ਉਸੇ ਤਰ੍ਹਾਂ ਰੱਖਿਆ ਜਾ ਸਕਦਾ। ਇੱਕ ਪਾਸੇ ਇਸੇ ਤਰ੍ਹਾਂ ਜਿਹੜੀ ਹਵੇਲੀ ਬਣ ਸਕਦੀ ਹੈ, ਪਰ ਇਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਰੇਗੀ। ਇਸ ਦੇ ਇਤਿਹਾਸ ਬਾਰੇ ਵੀ ਮੈਂ ਜ਼ਰੂਰ ਤੁਹਾਨੂੰ ਦੱਸ ਸਕਦਾ। ਇਸ ਦਾ ਇਤਿਹਾਸ ਹੈ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ, ਮਾਤਾ ਗੁਜਰ ਕੌਰ ਜੀ ਦਾ ਉਹ ਜਿਹੜਾ ਸਰੀਰ ਸੀ ਜਿਨ੍ਹਾਂ ਨੂੰ ਅੰਤਿਮ ਰਸਮਾਂ ਦਿੱਤੀਆਂ ਗਈਆਂ, ਦੇਹਾਂ ਨੂੰ ਸੰਸਕਾਰ ਕੀਤਾ ਗਿਆ ਸੀ। ਭਾਈ ਦਿਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਜਿਹੜੀ ਜਾਇਦਾਦ ਲਗਾ ਕੇ ਉਹਨਾਂ ਨੇ ਸੰਸਕਾਰ ਕੀਤਾ ਸੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਗੁਰਦੁਆਰਾ ਸੁਸ਼ੋਭਿਤ ਆ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਸਰਹੰਦ ਦੇ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਇਹ ਦਿਵਾਨ ਟੋਡਰ ਮੱਲ ਦੀ ਹਵੇਲੀ ਆ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਸੀ। ਤਾਂ ਇਤਿਹਾਸ ਨਾਲ ਵੀ ਜਾਣੂ ਕਰਵਾ ਦਿੱਤਾ ਤੇ ਇਹ ਵੀ ਦੱਸ ਦਈਏ ਕਿ ਜਿਹੜਾ ਇਸ ਤੇ ਹੁਣ ਜਿਹੜੇ ਦੋ ਪਲੱਸ ਪੁਆਇੰਟ ਨੇ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਆ ਚੁੱਕੀ ਆ, ਦੂਸਰੇ ਕਈ ਸਾਲਾਂ ਤੋਂ ਕੇਸ ਲਟਕ ਰਿਹਾ ਸੀ ਤੇ ਇਸ ਨੂੰ ਜਿਹੜਾ ਨਵਾਂ ਥੋੜਾ ਜਿਹਾ ਜਿਹੜਾ ਇੱਕ ਇਸ ਦਾ ਜਿਹੜਾ ਨਕਸ਼ਾ ਦਿੱਤਾ ਜਾਵੇਗਾ ਸ਼੍ਰੋਮਣੀ ਕਮੇਟੀ ਵੱਲੋਂ, ਕਾਫੀ ਲੱਖਾਂ ਕਰੋੜਾਂ ਦਾ ਖਰਚ ਵੀ ਆਵੇਗਾ, ਦੇਖਭਾਲ ਕੀਤੀ ਜਾਵੇਗੀ। ਔਰ ਤਮਾਮ ਜਿਹੜੀਆਂ ਸੰਗਤਾਂ ਸੀ ਉਹਨਾਂ ਦਾ ਕਹਿਣਾ ਸੀ ਕਿ ਭਾਈ ਦਿਵਾਨ ਟੋਡਰ ਮੱਲ ਦਾ ਉਹ ਇਤਿਹਾਸ ਆ ਜਿਨ੍ਹਾਂ ਨੇ ਖੜੀਆਂ ਮੋਹਰਾਂ ਕਰਕੇ ਸਾਡੇ ਸਿਰ ਕਰਜ਼ ਚੜਾਇਆ ਹੋਇਆ ਹੈ, ਅਸੀਂ ਉਹਨਾਂ ਦੀ ਹਵੇਲੀ ਨੂੰ ਸਾਂਭ ਸੰਭਾਲ ਕੇ ਰੱਖੀਏ, ਜਿਸ ਕਰਕੇ ਲਗਾਤਾਰ ਸੰਗਤਾਂ ਵੀ ਦੇਸਾਂ ਵਿਦੇਸਾਂ ਤੋਂ ਕਹਿ ਰਹੀਆਂ ਸੀ ਕਿ ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਨਿਗਰਾਨੀ ਕੀਤੀ ਜਾਵੇ। ਤਾਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਅੱਜ ਜਿਹੜੇ ਹੁਕਮ ਦੇ ਦਿੱਤੇ ਗਏ ਨੇ ਕਿ ਜਿਹੜੀ ਇਹ ਹਵੇਲੀ ਆ ਸ਼੍ਰੋਮਣੀ ਕਮੇਟੀ ਇਸ ਨੂੰ ਜਿਹੜੀ ਸਾਂਭ ਸੰਭਾਲ ਕਰੇ, ਇਸ ਦੀ ਦਿੱਖ ਨੂੰ ਜਿਹੜੀ ਬਰਕਰਾਰ ਰੱਖੇ, ਪੁਰਾਤਨ ਦਿੱਖ ਉਸੇ ਤਰ੍ਹਾਂ ਰੱਖੀ ਜਾਵੇ, ਇਸ ਨੂੰ ਜਿਹੜਾ ਨਿਆ ਨਕਸ਼ਾ ਦਿੱਤਾ ਜਾਣਾ ਉਹ ਵੀ ਭਾਵੇਂ ਜ਼ਰੂਰ ਵਰਤਿਆ ਜਾਵੇ, ਪਰ ਇਸ ਦੀ ਜਿਹੜੀ ਪੁਰਾਤਨ ਦਿੱਖ ਆ ਉਸੇ ਤਰ੍ਹਾਂ ਬਰਕਰਾਰ ਰੱਖੀ ਜਾਵੇ। ਤਾਂ ਹੁਣ ਇਸ ਦੀ ਸਾਂਭ ਸੰਭਾਲ ਦਾ ਜੁਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਗਿਆ ਹੈ ਤੇ ਹੁਣ ਦਿਵਾਨ ਟੋਡਰ ਮੱਲ ਦੀ ਹਵੇਲੀ ਦੀ ਜਿਹੜੀ ਨਵੀਂ ਦਿੱਖ ਹੋ ਸਕਦਾ ਬਣ ਜਾਵੇਗੀ। ਪਰ ਨਾਲ ਚੇਤਾਵਨੀ ਵੀ ਦਿੱਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ ਕਿ ਪੁਰਾਤਨ ਵਿਭਾਗ ਕਹਿ ਰਿਹਾ ਹੈ ਕਿ ਇਸ ਦੀਆਂ ਜਿਹੜੀ ਪੁਰਾਤਨ ਦਿੱਖਾਂ ਨੇ ਉਸੇ ਤਰ੍ਹਾਂ ਰੱਖੀਆਂ ਜਾਣ, ਭਾਵੇਂ ਕਿ ਜਿਹੜੀ ਪੁਰਾਣੀ ਰਸੋਈ ਆ, ਥੱਲੇ ਜਿਹੜੇ ਜਿਸ ਤਰ੍ਹਾਂ ਇਸ ਦੇ ਕਮਰੇ ਨੇ ਉਹ ਬਰਕਰਾਰ ਰੱਖੇ ਜਾਣ। ਹਾਂ, ਇਸ ਦੀ ਸਾਂਭ ਸੰਭਾਲ ਜ਼ਰੂਰ ਰੱਖੀ ਜਾਵੇ, ਕਿਉਂਕਿ ਜਿਹੜੇ ਭੁਚਾਲ ਜਾਂ ਹੋਰ ਜਿਹੜੀਆਂ ਕੁਦਰਤੀ ਆਫਤਾਂ ਆਉਣ ਕਰਕੇ ਜਿਹੜੀ ਹਵੇਲੀ ਢਹਿ ਢੇਰੀ ਹੋਈ ਪਈ ਸੀ। ਸੋ ਜਿਸ ਕਰਕੇ ਹੁਣ ਇਸ ਦੀ ਸਾਂਭ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ ਤੇ ਦੁਬਾਰਾ ਇਸ ਦਾ ਹੋ ਸਕਦਾ ਨਿਰਮਾਣ ਵੀ ਹੋ ਸਕਦਾ ਹੈ। ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਜਿਹੜਾ ਜਿੰਮਾ ਹੈ ਉਹ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਥ ਵਿੱਚ ਆ ਗਿਆ ਹੈ। ਲਗਾਤਾਰ ਕਈ ਸਾਲਾਂ ਤੋਂ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੇਸ ਲਗਾਇਆ ਹੋਇਆ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਕਿ ਪੁਰਾਤਨ ਵਿਭਾਗ ਆ ਜਿਹੜਾ ਉਹ ਇਸ ਦੀ ਜ਼ਿੰਮੇਵਾਰੀ ਨਾ ਲਵੇ, ਸ਼੍ਰੋਮਣੀ ਕਮੇਟੀ ਨੂੰ ਜਿਹੜੀ ਦਿਵਾਨ ਟੋਡਰ ਮੱਲ ਦੀ ਹਵੇਲੀ ਹੈ ਉਸ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਔਰ ਦੱਸ ਦਈਏ ਕਿ ਜਿਸ ਨੂੰ ਲੈ ਕੇ ਪੁਰਾਤਨ ਵਿਭਾਗ ਦਾ ਪੱਖ ਸੀ ਕਿ ਜਿਹੜੀ ਇਹਦੀ ਪੁਰਾਣੀ ਜਿਹੜੀ ਪੁਰਾਤਨ ਦਿੱਖ ਹੈ ਉਸ ਨੂੰ ਛੇੜਛਾੜ ਨਾ ਕੀਤੀ ਜਾਵੇ, ਉਸ ਨੂੰ ਬਰਕਰਾਰ ਰੱਖਿਆ ਜਾਵੇ, ਜਿਸ ਕਰਕੇ ਜਿਹੜਾ ਪੁਰਾਤਨ ਵਿਭਾਗ ਆ, ਕੇਂਦਰੀ ਮੰਤਰਾਲਾ ਹੋਵੇ, Punjab ਦਾ ਜਿਹੜਾ ਪੁਰਾਣੀਆਂ ਇਮਾਰਤਾਂ ਦਾ ਮੰਤਰਾਲਾ, ਉਹਨਾਂ ਨੇ ਇਹ ਪੱਖ ਰੱਖੇ ਹੋਏ ਸੀ, ਜਿਹਦੇ ਚੱਲਦੇ ਹੁਣ ਹਾਈ ਕੋਰਟ ਨੇ ਜ਼ਿੰਮੇਵਾਰੀ, Punjab ਹਰਿਆਣਾ ਹਾਈ ਕੋਰਟ ਨੇ ਜ਼ਿੰਮੇਵਾਰੀ ਜਿਹੜੀ ਸ਼੍ਰੋਮਣੀ ਕਮੇਟੀ ਨੂੰ ਦੇ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ ਇਸ ਦੀ ਜਿਹੜੀ ਜ਼ਿੰਮੇਵਾਰੀ ਲਵੇ ਔਰ ਇਸ ਦੀ ਜਿਹੜੀ ਪੁਰਾਤਨ ਦਿੱਖ ਆ ਇਸੇ ਤਰ੍ਹਾਂ ਰੱਖੇ, ਪਰ ਜਿਹੜੀ ਇਸ ਦੀ ਸਾਂਭ ਸੰਭਾਲ ਆ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਿੱਸੇ ਆ ਚੁੱਕੀ ਹੈ। ਤੁਹਾਨੂੰ ਦੱਸਦੇ ਕਿ ਲਗਾਤਾਰ ਕਈ ਸਾਲਾਂ ਤੋਂ ਇਹ ਕੇਸ ਚੱਲਦਾ ਆ ਰਿਹਾ ਸੀ। ਏਸੀ ਅਰੋੜਾ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ, 2014 ਦੇ ਵਿੱਚ ਵੀ ਇਸ ਦੀ ਸੁਣਵਾਈ ਹੋਈ ਸੀ, 16 ਚ ਹੋਈ ਔਰ ਅੱਜ ਫਿਰ ਇਸ ਦੀ ਸੁਣਵਾਈ ਹੋਈ ਹੈ। ਔਰ ਜਿਹੜੇ ਮੁੱਖ ਕਾਰਨ ਨੇ ਦੱਸਦੀ ਕਿ ਪੁਰਾਤਨ ਵਿਭਾਗ ਸੀ ਕਿ ਪੁਰਾਣੀਆਂ ਇਮਾਰਤਾਂ ਦੀ ਜਿਹੜੀ ਦਿੱਖਾਂ ਨੇ ਉਹਨਾਂ ਨਾਲ ਛੇੜਛਾੜ ਕੀਤੀ ਜਾ ਰਹੀ ਹੈ ਔਰ ਜਿਸ ਕਰਕੇ ਲਗਾਤਾਰ ਕਈ ਸਾਲਾਂ ਤੋਂ ਸੀ ਕਿ ਸ਼੍ਰੋਮਣੀ ਕਮੇਟੀ ਆਪਣਾ ਕਹਿ ਰਹੀ ਸੀ ਕਿ ਸਾਨੂੰ ਇਸ ਦੀ ਦੇਖ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਦਿੱਤੀ ਜਾਵੇ। ਤਾਂ ਹੁਣ ਹਰਿਆਣਾ ਹਾਈ ਕੋਰਟ ਨੇ, Punjab ਹਰਿਆਣਾ ਹਾਈ ਕੋਰਟ ਨੇ ਜ਼ਿੰਮੇਵਾਰੀ ਦੇ ਦਿੱਤੀ ਹੈ ਤੇ ਨਾਲ ਹੀ ਇਹ ਵੀ ਕਿਹਾ ਹੈ ਕਿ ਜਿਹੜਾ ਇਸ ਦਾ ਜਿਹੜਾ ਦਿੱਖ ਆ, ਪੁਰਾਤਨ ਦਿੱਖ ਆ, ਉਸ ਨੂੰ ਬਰਕਰਾਰ ਰੱਖਿਆ ਜਾਵੇ, ਇਸ ਨੂੰ ਨਵੇਂ ਢਾਂਚੇ 'ਚ ਨਾ ਬਦਲਿਆ ਜਾਵੇ। ਹਾਂ, ਕੁਝ ਕੁ ਤਬਦੀਲੀਆਂ ਜ਼ਰੂਰ ਕੀਤੀਆਂ ਜਾਣਗੀਆਂ। ਇੱਕ ਨਵਾਂ ਜਿਹੜਾ ਆਰਟੀਕਲ ਜਿਹੜਾ ਤਿਆਰ ਕੀਤਾ ਗਿਆ ਸੀ ਨਕਸ਼ਾ, ਜਿਸ ਕਰਕੇ ਹਵੇਲੀ ਨੂੰ ਉਸੇ ਤਰ੍ਹਾਂ ਜਿਹੜੀ ਜਹਾਜ਼ ਹਵੇਲੀ ਨੂੰ ਜਿਹੜੇ ਦੁਬਾਰਾ ਮੁਰੰਮਤ ਕਰਨ ਦੀ ਗੱਲ ਕੀਤੀ ਸੀ, ਤਾਂ ਹੁਣ ਹੋ ਸਕਦਾ ਕਿ ਇਸ ਦੀ ਮੁਰੰਮਤ ਹੋਵੇ, ਨਵੀਂ ਇਸ ਦੀ ਜਿਹੜੀ ਦਿੱਖ ਦਿੱਤੀ ਜਾਵੇ, ਪਰ ਪੁਰਾਤਨ ਦਿੱਖ ਨੂੰ ਉਸੇ ਤਰ੍ਹਾਂ ਰੱਖਿਆ ਜਾ ਸਕਦਾ। ਇੱਕ ਪਾਸੇ ਇਸੇ ਤਰ੍ਹਾਂ ਜਿਹੜੀ ਹਵੇਲੀ ਬਣ ਸਕਦੀ ਹੈ, ਪਰ ਇਹਦੀ ਸਾਂਭ ਸੰਭਾਲ ਹੈ ਜਿਹੜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਰੇਗੀ। ਇਸ ਦੇ ਇਤਿਹਾਸ ਬਾਰੇ ਵੀ ਮੈਂ ਜ਼ਰੂਰ ਤੁਹਾਨੂੰ ਦੱਸ ਸਕਦਾ। ਇਸ ਦਾ ਇਤਿਹਾਸ ਹੈ ਕਿ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਜੋਰਾਵਰ ਸਿੰਘ, ਮਾਤਾ ਗੁਜਰ ਕੌਰ ਜੀ ਦਾ ਉਹ ਜਿਹੜਾ ਸਰੀਰ ਸੀ ਜਿਨ੍ਹਾਂ ਨੂੰ ਅੰਤਿਮ ਰਸਮਾਂ ਦਿੱਤੀਆਂ ਗਈਆਂ, ਦੇਹਾਂ ਨੂੰ ਸੰਸਕਾਰ ਕੀਤਾ ਗਿਆ ਸੀ। ਭਾਈ ਦਿਵਾਨ ਟੋਡਰ ਮੱਲ ਜੀ ਨੇ ਆਪਣੀ ਸਾਰੀ ਜਿਹੜੀ ਜਾਇਦਾਦ ਲਗਾ ਕੇ ਉਹਨਾਂ ਨੇ ਸੰਸਕਾਰ ਕੀਤਾ ਸੀ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਗੁਰਦੁਆਰਾ ਸੁਸ਼ੋਭਿਤ ਆ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਸਰਹੰਦ ਦੇ ਸ੍ਰੀ ਫਤਿਹਗੜ੍ਹ ਸਾਹਿਬ ਵਿੱਚ ਇਹ ਦਿਵਾਨ ਟੋਡਰ ਮੱਲ ਦੀ ਹਵੇਲੀ ਆ, ਜਿਸ ਨੂੰ ਲੈ ਕੇ ਲਗਾਤਾਰ ਚਰਚਾਵਾਂ ਚੱਲਦੀਆਂ ਸੀ। ਤਾਂ ਇਤਿਹਾਸ ਨਾਲ ਵੀ ਜਾਣੂ ਕਰਵਾ ਦਿੱਤਾ ਤੇ ਇਹ ਵੀ ਦੱਸ ਦਈਏ ਕਿ ਜਿਹੜਾ ਇਸ ਤੇ ਹੁਣ ਜਿਹੜੇ ਦੋ ਪਲੱਸ ਪੁਆਇੰਟ ਨੇ, ਇੱਕ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦੇਖਭਾਲ ਕਰਨ ਦੀ ਜ਼ਿੰਮੇਵਾਰੀ ਆ ਚੁੱਕੀ ਆ, ਦੂਸਰੇ ਕਈ ਸਾਲਾਂ ਤੋਂ ਕੇਸ ਲਟਕ ਰਿਹਾ ਸੀ ਤੇ ਇਸ ਨੂੰ ਜਿਹੜਾ ਨਵਾਂ ਥੋੜ੍ਹਾ ਜਿਹਾ ਜਿਹੜਾ ਇੱਕ ਇਸ ਦਾ ਜਿਹੜਾ ਨਕਸ਼ਾ ਦਿੱਤਾ ਜਾਵੇਗਾ ਸ਼੍ਰੋਮਣੀ ਕਮੇਟੀ ਵੱਲੋਂ, ਕਾਫੀ ਲੱਖਾਂ ਕਰੋੜਾਂ ਦਾ ਖਰਚ ਵੀ ਆਵੇਗਾ, ਦੇਖਭਾਲ ਕੀਤੀ ਜਾਵੇਗੀ। ਔਰ ਤਮਾਮ ਜਿਹੜੀਆਂ ਸੰਗਤਾਂ ਸੀ ਉਹਨਾਂ ਦਾ ਕਹਿਣਾ ਸੀ ਕਿ ਭਾਈ ਦਿਵਾਨ ਟੋਡਰ ਮੱਲ ਦਾ ਉਹ ਇਤਿਹਾਸ ਆ ਜਿਨ੍ਹਾਂ ਨੇ ਖੜੀਆਂ ਮੋਹਰਾਂ ਕਰਕੇ ਸਾਡੇ ਸਿਰ ਕਰਜ਼ ਚੜਾਇਆ ਹੋਇਆ ਹੈ, ਅਸੀਂ ਉਹਨਾਂ ਦੀ ਹਵੇਲੀ ਨੂੰ ਸਾਂਭ ਸੰਭਾਲ ਕੇ ਰੱਖੀਏ, ਜਿਸ ਕਰਕੇ ਲਗਾਤਾਰ ਸੰਗਤਾਂ ਵੀ ਦੇਸਾਂ ਵਿਦੇਸਾਂ ਤੋਂ ਕਹਿ ਰਹੀਆਂ ਸੀ ਕਿ ਦਿਵਾਨ ਟੋਡਰ ਮੱਲ ਦੀ ਹਵੇਲੀ ਦਾ ਨਿਗਰਾਨੀ ਕੀਤੀ ਜਾਵੇ। ਤਾਂ Punjab ਹਰਿਆਣਾ ਹਾਈ ਕੋਰਟ ਦੇ ਵੱਲੋਂ ਅੱਜ ਜਿਹੜੇ ਹੁਕਮ ਦੇ ਦਿੱਤੇ ਗਏ ਨੇ ਕਿ ਜਿਹੜੀ ਇਹ ਹਵੇਲੀ ਆ ਸ਼੍ਰੋਮਣੀ ਕਮੇਟੀ ਇਸ ਨੂੰ ਜਿਹੜੀ ਸਾਂਭ ਸੰਭਾਲ ਕਰੇ, ਇਸ ਦੀ ਦਿੱਖ ਨੂੰ ਜਿਹੜੀ ਬਰਕਰਾਰ ਰੱਖੇ, ਪੁਰਾਤਨ ਦਿੱਖ ਉਸੇ ਤਰ੍ਹਾਂ ਰੱਖੀ ਜਾਵੇ, ਇਸ ਨੂੰ ਜਿਹੜਾ ਨਿਆ ਨਕਸ਼ਾ ਦਿੱਤਾ ਜਾਣਾ, ਉਹ ਵੀ ਭਾਵੇਂ ਜ਼ਰੂਰ ਵਰਤਿਆ ਜਾਵੇ, ਪਰ ਇਸ ਦੀ ਜਿਹੜੀ ਪੁਰਾਤਨ ਦਿੱਖ ਉਸੇ ਤਰ੍ਹਾਂ ਬਰਕਰਾਰ ਰੱਖੀ ਜਾਵੇ। ਤਾਂ ਹੁਣ ਇਸ ਦੀ ਸਾਂਭ ਸੰਭਾਲ ਦਾ ਜੁਮਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਗਿਆ ਹੈ ਤੇ ਹੁਣ ਦਿਵਾਨ ਟੋਡਰ ਮੱਲ ਦੀ ਹਵੇਲੀ ਦੀ ਜਿਹੜੀ ਨਵੀਂ ਦਿੱਖ ਹੋ ਸਕਦਾ ਬਣ ਜਾਵੇਗੀ। ਪਰ ਨਾਲ ਚੇਤਾਵਨੀ ਵੀ ਦਿੱਤੀ ਹੈ Punjab ਹਰਿਆਣਾ ਹਾਈ ਕੋਰਟ ਨੇ ਕਿ ਪੁਰਾਤਨ ਵਿਭਾਗ ਕਹਿ ਰਿਹਾ ਹੈ ਕਿ ਇਸ ਦੀਆਂ ਜਿਹੜੀ ਪੁਰਾਤਨ ਦਿੱਖਾਂ ਨੇ ਉਸੇ ਤਰ੍ਹਾਂ ਰੱਖੀਆਂ ਜਾਣ, ਭਾਵੇਂ ਕਿ ਜਿਹੜੀ ਪੁਰਾਣੀ ਰਸੋਈ ਆ, ਥੱਲੇ ਜਿਹੜੇ ਜਿਸ ਤਰ੍ਹਾਂ ਇਸ ਦੇ ਕਮਰੇ ਨੇ ਉਹ ਬਰਕਰਾਰ ਰੱਖੇ ਜਾਣ। ਹਾਂ, ਇਸ ਦੀ ਸਾਂਭ ਸੰਭਾਲ ਜ਼ਰੂਰ ਰੱਖੀ ਜਾਵੇ, ਕਿਉਂਕਿ ਜਿਹੜੇ ਭੁਚਾਲ ਜਾਂ ਹੋਰ ਜਿਹੜੀਆਂ ਕੁਦਰਤੀ ਆਫਤਾਂ ਆਉਣ ਕਰਕੇ ਜਿਹੜੀ ਹਵੇਲੀ ਢਹਿ ਢੇਰੀ ਹੋਈ ਪਈ ਸੀ। ਸੋ ਜਿਸ ਕਰਕੇ ਹੁਣ ਇਸ ਦੀ ਸਾਂਭ ਸੰਭਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ ਤੇ ਦੁਬਾਰਾ ਇਸ ਦਾ ਹੋ ਸਕਦਾ ਨਿਰਮਾਣ ਵੀ ਹੋ ਸਕਦਾ ਹੈ।